ਹੁਣ ਆਪਾਂ ਵੀ ਪ੍ਰਧਾਨ ਕੋਲ ਤੇ ਜਾਣਾ ਜੀ, ਜਿਨ੍ਹਾਂ ਦੀਆਂ ਡਿਊਟੀਆਂ ਦੁਕਾਨਾਂ ਤੇ ਲੱਗੀਆਂ ਨੇ ਉਹ ਉੱਥੇ ਰਹਿਣਗੇ, ਬਾਕੀ ਵੀ ਪ੍ਰਧਾਨ ਕੋਲ
ਇੱਕ ਪਤਾ ਨਹੀਂ ਕੌਣ ਸੀ, ਮੈਨੇਜਰ ਹੈ, ਸਰਪ੍ਰਸਤ ਹੈ।
ਵੀ ਉੱਥੇ ਹੋਣਾ।
ਦੁਕਾਨਦਾਰ ਨੇ ਤਾਂ ਕਿਰਾਇਆ ਦੇਣਾ। ਗੁਰਦੁਆਰਾ ਸਾਹਿਬ ਆਰਡਰ ਕਰਾ ਲਿਆ, ਉੱਧਰ ਕਿਰਾਇਆ ਦੇ ਦੇਣਗੇ। ਮੰਨ ਲਓ ਗੁਰਦੁਆਰਾ ਸਾਹਿਬ ਆਰਡਰ ਕਰਾ ਲਿਆ, ਲੋਕ ਉੱਧਰ ਕਿਰਾਇਆ ਦੇ ਦੇਣਗੇ ਐਸਜੀਪੀ ਵਾਲੇ।
ਥੋੜਾ ਪਿੱਛੇ ਆਈ।
ਉਹ ਖੜਾ ਯਾਰ, ਬੰਦਾ ਮਾਰੀ ਜਾਂਦਾ।
ਜਿਹੜਾ ਮਸਲਾ ਉਹਨੂੰ ਬੈਠ ਕੇ ਹੱਲ ਕਰੋ।
ਉਹ ਜਿੰਦਾ ਲਾਉਣਾ ਉਹ ਮਸਲੇ ਦਾ ਹੱਲ
ਜਿੰਦੇ ਵਾਲਾ ਕੰਮ ਤਾਂ ਬੜਾ ਗਲਤ ਹੋ ਗਿਆ।
ਕਾਨੂੰਨ ਸਰਦਾਰ ਜੀ, ਪਹਿਲਾਂ ਸੁਣ ਤਾਂ ਲੈ, ਪਹਿਲਾਂ ਸੁਣੋ, ਤੁਸੀਂ ਕਿਹੜੇ ਕੋਰਟ 'ਚ ਗਏ ਮੈਨੂੰ?
ਵੀ ਇਹ ਮਾਸੀ ਵਾਲੀ ਗੱਲ ਹੋ ਸੁਣੋ, ਜੇ ਪਹਿਲਾਂ ਤੁਸੀਂ ਫਿਰ ਜਿੰਦਾ ਲਾ ਸਕਦੇ ਹੋ। ਹੈਲੋ, ਅਸੀਂ ਤਾਂ ਜਿਹੜਾ ਸਾਡੇ ਕੋਲ ਤਾਂ ਆਰਡਰ ਨਹੀਂ ਆਏ ਕਿ ਭਾਈ ਆਪ ਕੇਸ ਜਿੱਤ ਗਏ ਆਹ ਚੱਕੋ ਆਰਡਰ।
ਬਾਈ ਆ।
ਕਿੱਥੇ ਨੇ ਆਰਡਰ? ਉਹ ਆਰਡਰ ਦੇ ਦਿਓ, ਉਹ ਆਰਡਰ ਪੜ੍ਹਾ ਲਓ ਕਿਸੇ ਨੂੰ। ਯਾਰ, ਆਪਾਂ ਆਪਣੇ ਹਿਸਾਬ ਨਾਲ ਹਰ ਗੱਲ ਨੂੰ ਆਪਦੇ ਹਿਸਾਬ ਨਾਲ ਆਪਾਂ ਡਿਫਾਈਨ ਨਾ ਕਰੀਏ। ਐਡਵੋਕੇਟ ਸਾਹਿਬ ਹੈਗੇ ਆ ਤੁਹਾਡੇ ਕੋਲ ਇੱਥੇ? ਹੈਗੇ ਨਾ? 10 ਐਡਵੋਕੇਟ ਹੋਰ ਬੈਠੇ ਨੇ ਸ਼ਹਿਰ 'ਚ। ਆਪਾਂ ਉਹਨਾਂ ਨਾਲ ਰਾਬਤਾ ਕਰ ਲਓ, ਚੈੱਕ ਵੀ ਇਸੇ ਗੱਲ ਲਈ ਤਾਂ ਅਸੀਂ ਕਹਿੰਦੇ ਵੀ ਤੁਸੀਂ ਜਾਓ ਤਾਂ ਸਹੀ ਕਿਤੇ, ਕਿਸੇ ਰੈਮਡੀ 'ਚ ਤਾਂ ਖੜੋ ਕਿਤੇ। ਆਪਾਂ ਮਾਨਯੋਗ ਕਿਸੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਹਰ ਗੱਲ ਤੇ ਯਾਰ।
ਉੱਥੇ ਉੱਥੇ ਬੈਠਾਂਗੇ, ਉੱਥੇ ਬੁਲਾਵਾਂਗੇ ਸਾਰੇ ਅਫਸਰ ਜਿਨ੍ਹਾਂ ਨੇ ਵੀ ਹੁਣ ਉੱਥੇ ਆਉਣਾ। ਧੱਕਾ ਉੱਥੇ ਹੋਇਆਗਾ, ਠੀਕ ਹੈ?
ਭੰਨ ਤੋੜ ਤਾਂ ਗਲਤ ਆ ਜੀ, ਇਹਦੀ ਦੁਕਾਨ ਤੋੜ ਗਈ ਸਾਰੀ।
ਜੋ ਕੁਝ ਹੋਇਆ ਸੀ ਉੱਥੇ ਧਰਨਾ ਲਗਾਵਾਂਗੇ, ਸਾਰੇ ਜਣੇ ਉੱਥੇ ਧਰਨਾ ਲਾਓ, ਠੀਕ ਹੈ? ਮੈਨੂੰ ਚੱਕ ਕੇ ਲੈ ਕੇ ਗਏ, ਇਹਨੂੰ ਮਾਰ ਕੇ, ਇਹਨੂੰ ਮੁਕਾ ਕੇ ਫੇਰ ਕਹਿੰਦਾ ਬਸ ਆਪਣੇ ਸੈਟਿੰਗ ਕਰਨਗੇ। ਮੈਨੂੰ ਪਤਾ ਮੈਂ ਕਿਵੇਂ 150 ਬੰਦੇ ਚੋਂ ਹੋਇਆਗਾ, ਠੀਕ ਹੈ? ਮੈਂ ਕਿਹਾ ਮਾਰ ਦੋ, ਮੈਂ ਕਿਹਾ ਕੋਈ ਗੱਲ ਨਹੀਂ।
ਓਕੇ ਜੀ, ਕੋਈ ਗੱਲ
ਸ਼ਟਰ ਬੰਦ ਕਰਾ ਕੇ ਮੈਂ ਧੱਕੇ ਨਾਲ, ਸਾਰੀ ਮੇਰੇ ਕੋਲ ਵੀਡੀਓ ਵੀ ਆ। ਉੱਥੇ ਅਸੀਂ ਧਰਨਾ ਲਾਵਾਂਗੇ, ਉੱਥੇ ਹੀ ਪ੍ਰਸ਼ਾਸਨ ਆਵੇ, ਉੱਥੇ ਪ੍ਰਸ਼ਾਸਨ ਆਊਗਾ।
ਆ ਜਾਓ, ਕੋਈ
ਵਪਾਰੀ ਏਕਤਾ
ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਵਪਾਰੀ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵਪਾਰੀ ਏਕਤਾ ਜਿੰਦਾਬਾਦ!
ਨਹੀਂ ਚਲੇਗੀ, ਨਹੀਂ ਚਲੇਗੀ!
ਬਦਮਾਸ਼ੀ ਇੱਥੇ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ!
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਗੱਲ ਸੁਣੋ, ਅਸੀਂ ਭੱਖੇ ਪਏ ਆ, ਸਾਡਾ ਬਹੁਤ ਨੁਕਸਾਨ ਕਰਤਾ ਇਹਨਾਂ ਨੇ, ਅਸੀਂ ਭੱਖੇ ਪਏ ਆ।
ਕੱਲ ਨੂੰ ਦੇਖੋ ਤੁਹਾਡੇ ਅਸੀਂ ਬਾਈ ਜੀ ਦੇਖੋ, ਬਾਈ ਜੀ ਗੱਲ ਸੁਣੋ ਇੱਕ ਮਿੰਟ, ਤੁਹਾਡੇ ਕਰਕੇ ਖੜੇ ਯਾਰ ਅਸੀਂ ਯਾਰ, ਤੁਹਾਡਾ ਪੱਖੋਂ।
100 ਘੰਟੇ ਹੋ ਗਏ ਸਾਨੂੰ। ਕੋਈ ਦੁਕਾਨਾਂ ਬੰਦ ਹੋਈਆਂ ਪਿਆ ਨੇ। ਇਹਨਾਂ ਕੋਲ ਡਾਕੂਮੈਂਟਸ ਕੱਢੇ, ਅਸੀਂ ਕਿਰਾਇਆ ਹੁਣ ਭਰਾਂਗੇ। ਇਹਨਾਂ ਨੂੰ ਪੁੱਛੋ, ਸਾਰੀ ਮਾਰਕੀਟ ਤੇ ਇਹਨਾਂ ਨੇ ਧੱਕੇ ਨਾਲ ਸ਼ਟਰ ਭੰਨਤੇ, ਮੇਰੇ ਅੰਦਰੋਂ ਭੰਨਤੀ ਦੁਕਾਨ। ਇਹਨਾਂ ਨੇ ਧੱਕਾ ਕੀਤਾ ਮੇਰੇ ਨਾਲ, ਕਹਿੰਦੇ ਤੂੰ ਪ੍ਰਧਾਨ।
ਮਰ ਗਏ ਤਾਂ ਕੀ ਹੁੰਦਾ? ਡਰਦੇ ਕਿਉਂ? ਫੋਟੋ ਲੋਕਾਂ ਦੀਆਂ ਸਨੈਪ ਕਰੋ ਕੁੜੀਆਂ।
ਪੂਰਾ ਇਹਨਾਂ ਨੇ ਪੂਰਾ ਟਾਰਗੇਟ ਬਣਾਇਆ। ਜੇ ਚੱਲਦਾ ਤਾਂ ਇਹਨਾਂ ਨੇ ਮੈਨੂੰ ਅੰਦਰ ਹੀ ਮਾਰ ਦੇਣਾ ਸੀਗਾ। ਜਦੋਂ ਮੈਂ ਇਹਨਾਂ ਨੂੰ ਕਿਹਾ ਕੈਮਰੇ ਚੱਲ ਰਹੇ ਨੇ, ਤੁਹਾਡੇ ਤੇ ਕਾਰਵਾਈ ਹੋਊਗੀ, ਫਿਰ ਇਹ ਪਿੱਛੇ ਮੈਨੂੰ ਹਟੇ ਨੇ ਨਹੀਂ, ਮੈਨੂੰ ਉੱਥੇ ਮਾਰ।
ਇਹਦੀ ਪਹਿਲਾਂ ਰਿਪੋਰਟ ਦਿਓ ਚੌਂਕੀ ਪ੍ਰਧਾਨ ਕਹਿੰਦੇ ਇਹਦੀ ਉਹਨਾਂ ਵੀਡੀਓ ਬਣਾ ਕੇ।
ਇਹ ਸਾਰੇ ਤੋੜ ਕੇ ਗਿਆ, ਦੇਖੋ ਸਾਰੇ ਦੇਖ ਰਹੇ ਹੋਗੇ। ਪਰਚਾ ਦਰਜ ਹੋਣਾ ਚਾਹੀਦਾ ਹੈਗਾ ਐਸਜੀਪੀਸੀ।
ਜਿਨ੍ਹਾਂ ਪਾਸ ਗੁਰਦੁਆਰਾ ਬਾਬਾ ਗਾਂਧਾ ਸਿੰਘ ਜੀ ਦੀਆਂ ਦੁਕਾਨਾਂ ਕਿਰਾਏ ਤੇ ਨੇ, ਉਹ ਆਪਣਾ ਬਣਦਾ ਕਿਰਾਇਆ 12 ਵਜੇ ਤੱਕ ਜਮ੍ਹਾਂ ਕਰਵਾਉਣ ਦੀ ਕਿਰਪਾਲਤਾ ਕਰਨ। ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਪਾਸ ਗੁਰਦੁਆਰਾ ਬਾਬਾ ਗਾਂਧਾ ਸਿੰਘ ਜੀ ਦੀਆਂ ਦੁਕਾਨਾਂ ਕਿਰਾਏ ਤੇ ਨੇ, ਆਪਣਾ ਬਣਦਾ ਬਕਾਇਆ 12 ਵਜੇ ਤੱਕ ਜਮ੍ਹਾਂ ਕਰਵਾਉਣ ਦੀ ਕਿਰਪਾਲਤਾ ਕਰਨ। ਦੁਬਾਰਾ ਫੇਰ ਬੇਨਤੀ ਹੈ ਦੁਕਾਨਦਾਰ ਵੀਰਾਂ ਨੂੰ, ਬਾਬਾ ਗਾਂਧਾ ਸਿੰਘ ਜੀ ਦੀਆਂ ਦੁਕਾਨਾਂ।
ਪੂਰਾ ਯਾਦ ਕਰੋ ਜੀ, ਫੇਰ।
ਉਹ ਰਾਜੂ ਦੀ ਗੱਡੀ ਉਹਦੀ, ਰਾਜੂ ਦੀ, ਮਿੱਟੂ ਦੀ। ਕੌਣ ਆ? ਮਿੱਟੂ ਦਾ ਮੁੰਡਾ, ਮਿੱਟੂ ਢੰਡ ਉਹਦਾ ਮੁੰਡਾ।
ਸਾਰੇ ਨੇ ਇੱਧਰ ਤਾਲਾ ਮਾਰ ਕੇ।
ਆਹ ਰੋਡ ਤੇ ਬੈਠੇ ਆ, ਜਿੱਥੇ ਦੁਕਾਨ ਦੁਕਾਨ ਭੰਨੀ ਇਹਨਾਂ ਨੇ। ਇਹ ਤੁਸੀਂ ਐਂ ਲਾ ਲਓ ਜੀ।
ਉਹ ਆਪਣਾ ਕਿਰਾਇਆ ਗੁਰਦੁਆਰਾ ਸਾਹਿਬਾਨ ਵਿਖੇ 12 ਵਜੇ ਤੱਕ ਜਮ੍ਹਾਂ ਕਰਵਾਉਣ ਦੀ ਕਿਰਪਾਲਤਾ ਕਰਨ।
ਕੋਈ ਗੱਲ ਨਹੀਂ ਵੀਰੇ, ਦੇਖੀ ਜਾਓ। ਕੋਈ ਨਹੀਂ।
ਲਾ ਦੇ ਬਾਈ, ਲਾ।
ਉਹ ਖੜਾ ਯਾਰ, ਗੱਲਾਂ ਮਾਰੀ। ਉਹ ਖੜਾ ਯਾਰ, ਗੱਲਾਂ ਮਾਰੀ।
ਕਿਰਾਏ ਦਾ ਰੌਲਾ ਜੀ, ਕਿਰਾਇਆ ਲੈਣ ਦਾ ਮਹਾਂਤੀ
ਆਜੋ ਆਜੋ, ਪੁੱਛਣਾ ਮੇਰੇ ਤੋਂ ਪੁੱਛਿਆ, ਕੋਈ ਬਿਆਨਬਾਜ਼ੀ ਨਹੀਂ।
ਠੀਕ ਹੈ ਜੀ।
ਕਿਸੇ ਤੋਂ ਕਿਹਾ ਕੋਈ ਬਿਆਨਬਾਜ਼ੀ ਨਹੀਂ। ਬੈਠ ਹੀ ਆ ਪੁੱਤ, ਤੈਨੂੰ ਦੱਸਣ ਡਿਆ ਆ।
ਨਹੀਂ ਨਹੀਂ।
ਹੁਣ ਗਾਂਢਣ ਹੁਣ ਨਿੱਤਰ ਵੀ
ਆਓ ਬਾਈ, ਬੈਠ ਕਰਾਓ ਫਿਰ, ਆਓ।
ਉਹਨੇ ਡੇਰੇ ਤੇ ਚੱਲੋ, ਹੁਣ ਬੰਨ ਕੇ ਗੱਡੀ।
ਕਿਵੇਂ ਆ ਗਏ
ਕੰਮ ਵਧੂਗਾ ਲੱਗਦਾ ਹੈ।
ਤੇਰੇ ਨਾਲ ਜਾਣਾ ਇਹਨਾਂ ਕਿਸੇ ਹੋਰ ਜਾਣਾ ਅੱਜ ਸੀ।
ਤਾਰਾ ਸਿੰਘ, ਡੇਰਾ ਬਾਬਾ ਗਾਂਧਾ ਸਿੰਘ, ਬਰਨਾਲਾ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਮਾਮਲਾ ਵਧਿਆ ਹੋਇਆ ਹੈਗਾ ਦੁਕਾਨਾਂ ਨੂੰ ਲੈ ਕੇ?
ਅਫਸੋਸ ਦੀ ਗੱਲ ਇਹ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿੱਖੀ ਦਾ ਪ੍ਰਚਾਰ ਕਰਨਾ ਤੇ ਗਰੀਬਾਂ ਮਜ਼ਲੂਮਾਂ ਦੀ ਮਦਦ ਕਰਨਾ ਫਰਜ਼ ਹੈ। ਉਹਦੀ ਬਜਾਏ ਦੁਕਾਨਦਾਰਾਂ ਨੇ ਵਿਚਾਰਿਆਂ ਨੇ ਆਪਣਾ ਕਿੱਡਾ ਵੱਡਾ ਕਰਜ਼ਾ ਚੱਕ ਕੇ, ਕਿਸੇ ਨੇ ਕਿਵੇਂ ਸਮਾਨ ਸਮੂਨ ਲੈ ਕੇ ਆਪਦਾ ਰੋਜੀ ਰੋਟੀ ਚਲਾਉਂਦੇ ਨੇ। ਰੋਜੀ ਰੋਟੀ ਨੂੰ ਚਲਾਉਣ ਵਾਸਤੇ ਉਹਨਾਂ ਨੇ ਆਪਦਾ ਸਾਰਾ ਪਰਿਵਾਰ ਇਸੇ ਤੋਂ ਪਾਲਣਾ ਹੁੰਦਾ ਹੈ। ਅੱਜ 200 ਬੰਦਾ ਲੈ ਕੇ, ਅਸਲੇ ਤੇ ਕਿਰਪਾਨਾਂ ਲੈ ਕੇ ਸ਼ਰੇਆਮ ਗੁੰਡਾਗਰਦੀ ਨਾਲ ਕੁਝ ਦੁਕਾਨਦਾਰਾਂ ਦੀਆਂ ਦੁਕਾਨਾਂ ਤੇ ਮੈਨੂੰ ਪਤਾ ਲੱਗਿਆ ਵੀ ਤਾਲਾ ਲਗਾਇਆ ਗਿਆ ਹੈ। ਪਰ ਜੇ ਫਰਜ਼ ਕਰੋ ਕੋਈ ਕਿਸੇ ਦੁਕਾਨਦਾਰ ਦਾ ਕਿਰਾਇਆ ਨਹੀਂ ਆਇਆ, ਉਹ ਕੋਰਟ ਦਾ ਰਸਤਾ ਅਖਤਿਆਰ ਕਰ ਸਕਦਾ ਹੈ, ਨਾ ਕਿ ਤਾਲਾ ਲਾਉਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ। ਇਹ ਸ਼ਰੇਆਮ ਗੁੰਡਾਗਰਦੀ ਹੈ, ਇਹਨੂੰ ਕਿਸੇ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਮੈਂ ਦੁਕਾਨਦਾਰਾਂ ਦੇ ਨਾਲ ਆ, ਵਪਾਰੀਆਂ ਦੇ ਨਾਲ ਆ। ਇਹਦੇ ਪਿੱਛੇ ਮੈਨੂੰ ਕੋਈ ਵੀ ਕੁਰਬਾਨੀ ਕਰਨੀ ਪਈ ਜੇ, ਮੈਂ ਪਿੱਛੇ ਨਹੀਂ ਹਟਾਂਗਾ।
ਇਹ ਜਿਹੜਾ ਉਹ ਮਾਲਕ ਕਹਿ ਰਹੇ ਵੀ ਅਸੀਂ ਮਾਲਕ ਹੈਗੇ ਆ, ਉਹਨਾਂ ਨੂੰ ਜਾਣੀ ਕਿ ਪਹਿਲਾਂ ਵੀ 3 ਮਹੀਨੇ ਦੀ ਮੋਹਲਤ ਦਿੱਤੀ ਗਈ ਸੀ। ਅਸਲ ਮਾਲਕ ਕੌਣ ਹੈਗਾ ਇਹ ਦੁਕਾਨਾਂ ਦਾ?
ਅਸਲ ਮਾਲਕ ਉਹਨਾਂ ਨੂੰ ਕਿਹਾ ਵੀ ਤੁਸੀਂ ਡਾਕੂਮੈਂਟ ਲਿਆਓ, ਦਿਖਾਓ, ਗੱਲ ਕਰੋ, ਬੈਠ ਕੇ ਟੇਬਲ ਟਾਕ ਕਰੋ, ਅਫਸਰਾਂ ਨਾਲ ਵੀ ਕਰੋ। ਤੇ 15/12/23 ਨੂੰ ਆਪਣਾ ਸੁਪਰੀਮ ਕੋਰਟ ਦੇ ਵਿੱਚ ਕੇਸ ਡਿਸਮਿਸ ਹੋ ਗਿਆ। ਉੱਥੋਂ ਇਹਨਾਂ ਨੇ ਮੰਨ ਲਿਆ ਵੀ ਅਸੀਂ ਹਾਰ ਗਏ ਕੇਸ, ਇਹਨਾਂ ਨੇ ਵਾਪਸ ਲੈ ਲਿਆ। ਜਦੋਂ ਇਹਨਾਂ ਨੇ ਮੰਨ ਲਿਆ ਵੀ ਡੇਰਾ ਬਾਬਾ ਗਾਂਧਾ ਸਿੰਘ ਹੈਗਾ, ਹਾਂਜੀ, ਜਦੋਂ ਇਹਨਾਂ ਨੇ ਮੰਨ ਲਿਆ ਵੀ ਡੇਰਾ ਬਾਬਾ ਗਾਂਧਾ ਸਿੰਘ ਹੈ, ਤੇ ਉਸ ਤੋਂ ਬਾਅਦ ਇਹਨਾਂ ਦਾ ਕੋਈ ਕਲੇਮ ਕਰਨ ਦਾ ਅਧਿਕਾਰ ਹੀ ਨਹੀਂ ਹੈਗਾ। ਅੱਜ ਸਰੇਆਮ ਜਿਹੜੀ ਗੁੰਡਾਗਰਦੀ ਬਰਨਾਲਾ ਸ਼ਹਿਰ ਦੇ ਵਿੱਚ ਹੋਈ ਹੈ, ਨਿੰਦਣਯੋਗ ਹੈ। ਇਹਦੀ ਵਪਾਰੀ ਵਰਗ ਦੇ ਵਿੱਚ, ਆਮ ਪਬਲਿਕ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਤੇ ਉਹ ਮਤਲਬ ਜਾਣੀ ਇਸ ਗੱਲ ਨੂੰ ਬਰਦਾਸ਼ਤ ਕਰਨ ਤੋਂ ਬਾਹਰ ਹੋਈ ਪਈ ਹੈ। ਕੱਲ੍ਹ ਨੂੰ ਵੱਡੇ ਪੱਧਰ ਤੇ ਇੱਥੇ ਧਰਨਾ ਲਾਇਆ ਜਾਊਗਾ। ਇਹ ਰੈਗੂਲਰ ਰਹੂਗਾ ਧਰਨਾ, ਅੱਜ ਰਾਤ ਨੂੰ ਵੀ ਧਰਨਾ ਰਹਿਣਾ ਹੈ। ਇਹ ਧਰਨਾ ਉੱਠਦਾ ਨਹੀਂ ਹੈਗਾ ਜਿੰਨਾ ਚਿਰ ਇਹ ਮਸਲੇ ਹੱਲ ਨਹੀਂ ਹੁੰਦੇ। ਜਿਹੜੇ ਬੰਦਿਆਂ ਨੇ ਲੋਕਾਂ ਨੂੰ ਕੁੱਟਿਆ, ਕੱਢਿਆ, ਦੁਕਾਨਾਂ ਤੋਂ ਤਾਲੇ ਲਾਏ, ਉਹਨਾਂ ਦੇ ਜਿੰਨੇ ਚਿਰ ਪਰਚੇ ਦਰਜ ਨਹੀਂ ਹੁੰਦੇ, ਓਨਾ ਚਿਰ ਦੁਕਾਨਾਂ ਦੇ ਤਾਲੇ ਨਹੀਂ ਖੋਲ੍ਹੇ ਜਾਂਦੇ, ਓਨਾ ਚਿਰ ਇਹ ਧਰਨਾ ਰੈਗੂਲਰ ਰਹੂ।
ਅਸਲ ਮਾਲਕ ਕੌਣ ਹੈਗਾ ਜੀ ਇਹਦਾ?
ਡੇਰਾ ਬਾਬਾ ਗਾਂਧਾ ਸਿੰਘ।
ਉਹਨਾਂ ਦੇ ਪ੍ਰਬੰਧਕ ਕੌਣ ਹੈਗੇ ਆ?
ਮਹੰਤ ਪਿਆਰਾ ਸਿੰਘ, ਡੇਰਾ ਬਾਬਾ ਗਾਂਧਾ ਸਿੰਘ ਬੋਲ ਰਹੇ ਹਾਂ।
ਕੀ ਮੇਰੇ ਕੋਲ ਆ ਜੀ? ਬਾਈ ਜੀ, ਗੁਰਦੁਆਰਾ ਬਾਬਾ ਗਾਂਧਾ ਸਿੰਘ ਦੀਆਂ ਦੁਕਾਨਾਂ ਨੇ, ਜਿਵੇਂ ਪਹਿਲਾਂ ਵੀ ਦੱਸ ਚੁੱਕੇ ਹਾਂ, 50 ਸਾਲਾਂ ਤੋਂ ਅਸੀਂ ਕਿਰਾਇਆ ਲੈਂਦੇ ਆ ਰਹੇ ਹਾਂ। ਮਹੰਤ ਪਿਆਰਾ ਸਿੰਘ ਕੁਝ ਗੁੰਡੇ ਨਾਲ ਲੈ ਕੇ ਦੁਕਾਨਾਂ ਤੋਂ ਕਿਰਾਇਆ ਇਕੱਠਾ ਕਰਨ ਲੱਗ ਗਿਆ। ਅਸੀਂ ਦੁਕਾਨਦਾਰਾਂ ਨੂੰ ਪਹਿਲਾਂ ਮੀਟਿੰਗਾਂ ਕਰਕੇ ਸਮਝਾਇਆ ਵੀ ਜੇ ਤਾਂ ਉਹਦੇ ਕੋਲ ਕੋਈ ਆਰਡਰ ਹੈ ਕਿਰਾਇਆ ਇਕੱਠਾ ਕਰਨ ਦਾ, ਕੋਈ ਕੇਸ ਜਿੱਤਿਆ ਤਾਂ ਉਹਨੂੰ ਕਿਰਾਇਆ ਦਿਓ, ਵੀ ਨਹੀਂ ਤੁਸੀਂ ਕਿਰਾਇਆ ਨਾ ਦਿਓ, ਸਾਡੇ ਨਾਲ ਕਿਰਾਏਨਾਮੇ ਲਿਖੇ ਨੇ, ਅਸੀਂ ਉਹ ਕਰਾਂਗੇ। ਫਿਰ ਜੋ ਸਾਤੋਂ ਹੋਇਆ, ਸਾਡੇ ਕਿਰਾਏਨਾਮੇ ਦੇ ਸ਼ਰਤਾਂ ਦੇ ਮੁਤਾਬਕ ਜਿਹੜਾ ਸਾਡਾ ਕਿਰਾਏਦਾਰ 2 ਮਹੀਨਾ ਕਿਰਾਇਆ ਨਹੀਂ ਦਿੰਦਾ, ਉਹਨੇ ਸਾਈਨ ਕੀਤੇ ਹੋਏ ਨੇ, ਉਸ ਤੋਂ ਬਾਅਦ ਜਿੰਦਾ ਲਾਉਣ ਦੇ ਅਸੀਂ ਹੱਕਦਾਰ ਹਾਂ। ਉਸ ਹਿਸਾਬ ਨਾਲ ਜਿੰਦਾ ਲਾਉਣ ਦੀ ਅਸੀਂ ਕਾਰਵਾਈ ਪਾਈ ਹੈ। ਮਹੰਤ ਪਿਆਰਾ ਸਿੰਘ ਇੱਥੇ ਆਵੇ। ਮਹੰਤ ਪਿਆਰਾ ਸਿੰਘ ਇਹ ਕਹਿੰਦਾ ਕਿ ਜਿਹੜੇ ਬੀਬੀ ਪ੍ਰਧਾਨ ਕੌਰ ਦਾ ਨਿਸ਼ਾਨ ਸਾਹਿਬ ਆ ਗੁਰਦੁਆਰਾ, ਉਹ ਵੀ ਮੈਂ ਢਹਾ ਦੇਣਾਗਾ, ਬਾਬਾ ਗਾਂਧਾ ਸਿੰਘ ਦੀ ਢਹਾ ਦੇਣਾ। ਅਸੀਂ ਸਾਰੇ ਬੈਠੇ ਆ, ਕੌਮ ਸਾਰੀ ਅੱਜ ਇੱਥੇ ਆਈ ਹੋਈ ਹੈ। ਉਹ ਮਹੰਤ ਪਿਆਰਾ ਸਿੰਘ ਨੂੰ ਬੁਲਾਓ ਜਿਹੜਾ ਕਹਿੰਦਾ ਮੈਂ ਗੁਰਦੁਆਰੇ ਢਾਹ ਕੇ ਡੇਰੇ ਬਣਾਉਣੇ ਆ। ਅਸੀਂ ਇਹ ਲੋਕ ਮਰ ਜਾਂਗੇ ਪਰ ਉਹਦੀ ਇਹ ਚੱਲਣ ਨਹੀਂ ਦੇਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਗੁਰਦੁਆਰੇ ਢਾਉਣ ਦੀ ਗੱਲ ਕਰਦਾ, ਨਿਸ਼ਾਨ ਸਾਹਿਬ ਲਾਹੁਣ ਦੀ ਗੱਲ ਕਰਦਾ, ਉਹਨੂੰ ਅੱਜ ਇੱਥੇ ਬੁਲਾ ਲਓ। ਅਸੀਂ ਇਹ ਚੀਜ਼ਾਂ ਦੇ ਮਰ ਜਾਂਗੇ। ਦੇਖੋ, ਕਿਰਾਏਦਾਰ ਨੇ ਸਾਡੇ ਦੁਕਾਨਦਾਰ, ਇਹ ਕਿਰਾਇਆ ਨਹੀਂ ਦੇਣਗੇ, ਅਸੀਂ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਨਾ ਅੱਜ ਤੱਕ ਕਾਨੂੰਨ ਛੱਤ ਲਿਆ। ਅਸੀਂ ਅੱਜ ਸਾਰਾ ਕੁਝ ਹੋਣ ਤੋਂ ਬਾਅਦ, ਟਾਈਮ ਟਪਾਉਣ ਤੋਂ ਬਾਅਦ, 3 ਮਹੀਨਿਆਂ ਬਾਅਦ, 2-3 ਮਹੀਨਿਆਂ ਬਾਅਦ ਆਏ ਆ। ਜਦੋਂ ਦੁਕਾਨਦਾਰ ਸਾਡੀ ਨਹੀਂ ਮੰਨੇ, ਅਸੀਂ ਕਿਹਾ ਵੀ ਤੁਸੀਂ ਦਿਖਾ ਦਿਓ। ਅੱਜ ਤੱਕ ਤੁਹਾਨੂੰ ਮੈਂ ਮੀਡੀਆ ਰਾਹੀਂ ਦੱਸਦਾ, ਅੱਜ ਤੱਕ ਬਾਬਾ ਪਿਆਰਾ ਸਿੰਘ ਦੇ ਕੋਲ ਕੋਈ ਵੀ ਇਹੋ ਜਿਹਾ ਆਰਡਰ ਹੋਵੇ ਜਿਹਦੇ 'ਚ ਲਿਖਿਆ ਹੋਵੇ ਮਹੰਤ ਪਿਆਰਾ ਸਿੰਘ ਨੂੰ ਕਿਰਾਇਆ ਦਿੱਤਾ ਜਾਵੇ, ਮਹੰਤ ਪਿਆਰਾ ਸਿੰਘ ਨੂੰ ਜ਼ਮੀਨਾਂ ਦਿੱਤੀਆਂ ਜਾਣ। ਉਹ ਇੱਕ ਲੋਕਾਂ ਨੂੰ ਉੱਲੂ ਬਣਾ ਕੇ ਤੇ ਗੁੰਡੇ ਨਾਲ ਲੈ ਕੇ ਕੰਮ ਕਰਦਾ। ਉਹਦੇ ਗੁੰਡਿਆਂ ਨੂੰ ਅੱਜ ਦੇਖਣ ਵਾਸਤੇ ਆਏ ਸੀ ਜਿਹੜੇ ਨਿਸ਼ਾਨ ਸਾਹਿਬ ਲਾਹੁਣ ਦੀਆਂ ਗੱਲਾਂ ਕਰਦੇ ਆ।
ਇਹਦੇ ਬਾਰੇ ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈਗੀ ਹੈ?
ਸਾਡੀ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਸਾਡੀਆਂ ਲਿਖਤਾਂ ਜਿਹੜੀਆਂ ਨੇ ਨਿਰਮਲ ਭੇਖ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੀ ਹੋਈ ਹੈ ਜੀ।
ਤੇ ਕਿੰਨੀਆਂ ਦੁਕਾਨਾਂ ਨੂੰ ਤੁਸੀਂ ਆਪਦੇ ਤੌਰ ਤੇ ਜਿੰਦਾ ਲਾਇਆ?
ਅੱਜ ਅਸੀਂ 7, 8, 8 ਦੁਕਾਨਾਂ ਨੂੰ ਜਿੰਦਾ ਲਾਤਾ। ਅੱਗੇ ਜਿੰਦੇ ਲਾਉਣ ਲੱਗੇ ਜੀ, ਸਾਡੇ ਕੋਲ ਪ੍ਰਸ਼ਾਸਨ ਆਇਆ। ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਅੱਗੇ ਜਿੰਦੇ ਨਾ ਲਾਓ, ਜਿਹੜੀ ਕੋਈ ਗੱਲਬਾਤ ਆਪਾਂ ਬਹਿ ਕੇ ਕਰ ਲਾਂਗੇ। ਅਸੀਂ ਪ੍ਰਸ਼ਾਸਨ ਦੀ ਮੰਨਦੇ ਹੋਏ, ਕਿਉਂਕਿ ਇਹ ਵੀ ਇੱਕ ਵਿਚਾਰੇ ਪ੍ਰਬੰਧਕ ਨੇ, ਇਹਨਾਂ ਦਾ ਕੰਮ ਆ ਮਾਹੌਲ ਨੂੰ ਸ਼ਾਂਤਪੂਰਨ ਰੱਖਣਾ। ਅਸੀਂ ਪਹਿਲਾਂ ਵੀ ਇਹ ਕੰਪਲੇਂਟ ਦੇਣ ਤੋਂ ਬਾਅਦ ਕਾਰਵਾਈ ਕੀਤੀ ਹੈ। ਅਸੀਂ ਇਸ ਤੋਂ ਬਾਅਦ ਜਿੰਦੇ ਨਹੀਂ ਲਾਵਾਂਗੇ। ਉਸ ਤੋਂ ਬਾਅਦ ਜੇ ਸਾਡੀ ਨਾ ਸੁਣਵਾਈ ਹੋਈ, ਫਿਰ ਅਸੀਂ ਜਿਹੜੀਆਂ ਆਪਣੀਆਂ ਸ਼ਰਤਾਂ ਦੇ ਮੁਤਾਬਕ ਉਹ ਕੰਮ ਕਰਾਂਗੇ, ਜਿੰਦੇ ਲਾਵਾਂਗੇ। ਜਿਹੜੇ ਜਿੰਦੇ ਲੱਗ ਗਏ, ਇਹ ਜਿੰਦੇ ਨਹੀਂ ਖੁੱਲਣਗੇ ਹੁਣ। ਉਹਦੇ ਲਈ ਸਾਡਾ ਸਟਾਫ ਬੈਠਾ, ਉਹਦੇ ਲਈ ਸਾਨੂੰ ਕੁਝ ਵੀ ਕਰਨ ਨੂੰ ਅਸੀਂ ਮਨਜ਼ੂਰ।
ਸਾਧ ਆਪੇ ਬਣਿਆ ਸਾਧ ਹੈ ਜੀ, ਨਿਰਮਲ ਨਿਰਮਲ ਪੰਚਾਇਤ ਪਤਾ ਨਹੀਂ ਕਿੰਨਾ ਦਾ ਨਿਰਮਲ ਭੇਖ ਦੇ ਵਿੱਚ ਆ ਹੈ, ਤੇ ਉਹ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਨਾ ਜੀ। ਉਹ ਅਸੀਂ ਉਹਨੂੰ ਉਹ ਅਸੀਂ ਉਹ ਤੋਂ ਕੀ ਲੈਣਾ? ਜਾਇਦਾਦ ਗੁਰੂ ਘਰ ਦੀ ਆ, ਗੁਰੂ ਘਰ ਦੀ ਜਾਇਦਾਦ ਦੀਆਂ ਦੁਕਾਨਾਂ ਆ, ਕਿਰਾਇਆ ਦਿਓ ਤੇ ਆਨੰਦ ਲਓ। ਹਾਂਜੀ, ਬਾਬੇ ਨੂੰ ਕਿਉਂ ਕਿਰਾਇਆ ਦੇ ਰਹੇ ਜੇ? ਉਹਦੇ ਕੋਲ ਕੀ ਅਥਾਰਟੀ ਆ? ਮੈਂ ਸੈਕਟਰੀ ਆ, ਮੇਰੇ ਕੋਲ ਅਥਾਰਟੀ ਆ। ਮੈਨੇਜਰ ਆ ਇੱਥੋਂ ਦਾ ਗਾਂਧਾ ਸਾਹਿਬ ਦਾ, ਉਹਦੇ ਕੋਲ ਅਥਾਰਟੀ ਆ। ਦੂਜੇ ਬੰਦੇ ਕੋਲ ਕਿਉਂ ਅਥਾਰਟੀ ਹੈ ਜੀ? ਦੁਕਾਨਾਂ ਗੁਰੂ ਘਰ ਦੀਆਂ, ਉਹਨਾਂ ਨੂੰ ਰਸੀਦ ਮਿਲਦੀ ਆ, ਗੁਰੂ ਘਰ ਦੀ ਰਸੀਦ ਮਿਲਦੀ ਆ। ਕਿਰਾਇਆ ਲੈ ਕੇ ਉਹਨਾਂ ਸਾਰਾ 3 ਸਾਲਾਂ ਬਾਅਦ ਜੋ ਵਾਧਾ ਉਹ 15% ਸਾਰਾ ਕਾਨੂੰਨ ਦੇ ਮੁਤਾਬਕ।
ਬਿਨਾਂ ਕਿਸੇ ਆਰਡਰ ਤੋਂ ਉਹ ਕਿਰਾਇਆ ਲੈ ਰਿਹਾ।
ਇੱਕ ਮਿੰਟ ਕਾਨੂੰਨ।
ਪੁਲਿਸ ਨੇ ਭਜਾਤੇ, ਆਪਾਂ ਖੜੇ ਤਾਂ ਲਈਏ ਸਰ ਇੱਥੇ।
ਨਹੀਂ ਪੁੱਛਦੀ ਅਸੀਂ, ਮੈਂ ਤੇਰੇ ਸਾਹਮਣੇ ਪੁੱਛੂਗਾ ਤਾਂ ਮੈਂ ਕਿਹਾ ਸੱਤ ਜੀ ਨੂੰ ਸੱਦਣਾ ਹੀ ਉਹ ਸਰਪਾਲ ਤੇਰੀ ਕਹਿੰਦਾ
ਸ਼ਾਂਤਮਈ ਖੜੇ ਆ।
ਸਰਪਾਲ।
ਕੀ ਚੱਕਰ ਹੈ ਹੁਣ? ਬਸ ਠੀਕ ਹੈ, ਠੀਕ ਹੈ ਜੀ, ਕੋਈ ਚੱਕਰ ਨਹੀਂ ਹੈਗਾ, ਇਹਦਾ ਤਾਂ ਚੱਕਰ ਨਹੀਂ ਹੈਗਾ।
ਬਾਬਾ ਜੀ।
ਸਾਰਾ ਵਾਈਟ ਕਰੋ।
ਜੱਸੇ।
ਤੂੰ ਪਰਸੋਂ ਆਏ ਆ, ਤੂੰ ਪਰਸੋਂ ਆਇਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਅਸੀਂ ਤੇਰੇ ਤੇ ਵਿਸ਼ਵਾਸ ਕਰਦੇ ਹਾਂ, ਅਸੀਂ ਤੇਰੇ ਤੇ ਵਿਸ਼ਵਾਸ ਤੂੰ ਕਰਾ ਦੇਣਾ, ਅਸੀਂ ਕਰ ਲੈਣਾ।
ਸਿੰਘ ਸਾਹਿਬ, ਗੱਲ ਸੁਣ ਲਓ ਇੱਕ, ਐਦਾਂ ਨਾ ਧੱਕਾ ਕਰੋ।
ਸਰਦਾਰ ਚਰਨਜੀਤ ਸਿੰਘ ਜੀ, ਕਾਨੂੰਨ ਹੀ ਹੋ ਰਿਹਾ, ਹੋਰ ਕਿਹੜਾ ਕਾਨੂੰਨ ਹੋ ਰਿਹਾ?
ਉਹੀ ਮੜਾ ਸਾਈਡ ਸਾਈਡ ਤੇ ਹੋ।
ਕੀ ਕਾਨੂੰਨ ਹੋ ਰਿਹਾ ਨਹੀਂ ਸੌਰੀ, ਸਾਨੂੰ ਦੱਸੋ ਲਾਈ
ਇਹ ਸਾਰਾ ਕਾਨੂੰਨ ਹੀ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ।
ਸਾਡੀ ਸੁਣੀ ਕਿਸੇ ਨੇ?
ਨਹੀਂ ਸੌਰੀ, ਇਹ ਕਦੋਂ ਆਏ ਸਾਡੇ ਕੋਲ?
ਨਹੀਂ,
ਸਾਡੀ ਸੁਣੀ ਕਿਸੇ ਨੇ?
ਕਦੋਂ ਸਾਨੂੰ ਦੱਸਿਆ
ਮੇਰੀ ਨਹੀਂ ਨਹੀਂ, ਕੋਈ ਗੱਲ
ਤੁਸੀਂ ਬਾਬੇ ਪਿਆਰੇ ਨੂੰ ਸਾਧ ਬਣਾਇਆ ਰੱਬ।
ਸਰ ਸਾਹਿਬ, ਅਸੀਂ ਮੇਰੀ ਬੇਨਤੀ
ਜਨਾਬ ਬਾਈ ਜੀ, ਤੁਹਾਡੇ ਨਾਲ ਸਾਡੀ ਕੋਈ ਉਹ ਨਹੀਂ।
ਸਰਦਾਰ ਚਰਨਜੀਤ ਸਿੰਘ, ਤੁਹਾਡਾ ਹੱਕ ਹੈ ਵੀ ਤੁਸੀਂ ਸਾਨੂੰ ਅੰਦਰ ਕਰ ਦਿਓ। ਤੁਸੀਂ ਲਿਆਓ ਫੋਰਸ ਲਿਆ ਤੇ ਮੈਨੂੰ, ਮੈਂ ਸਕਤੀ ਹਾਂ।
ਨਹੀਂ
ਨਹੀਂ, ਜੇ ਲੋੜ ਪਈ ਇਹ ਵੀ ਕਰਾਂਗੇ, ਕੋਈ ਗੱਲ।
ਕਿਆ ਕਰ ਦਿਓ, ਕਰ ਦੀ ਸਰਦਾਰ ਜੀ, ਕਰ ਦਿਓ।
ਪਲੀਜ਼ ਪਲੀਜ਼, ਇਦਾਂ ਨਾ ਗੱਲ ਕਰੀਏ ਆਪਾਂ। ਇਹ ਵੀ ਆਪਾਂ
ਹੁਣ ਜਨਾਬ ਆ ਗਿਆ।
ਬਾਈ,
ਸੁਣ ਤਾਂ ਲਓ ਸਰ ਸਾਹਿਬ, ਸਾਡੀ ਬੇਨਤੀ ਹੈ, ਜਿਹੜਾ ਕੁਝ ਹੈਗਾ
ਪਹਿਲਾਂ ਗੱਲ ਤਾਂ ਸੁਣੋ ਕੀ ਕਹਿੰਦੇ ਆ।
ਪਹਿਲਾਂ ਤਾਂ ਸਾਨੂੰ ਕਰ ਲਾ, ਕਰ
ਤੁਸੀਂ ਦੱਸੋ ਕਦੋਂ ਆਏ ਸਾਡੇ ਕੋਲੇ? ਕੋਈ ਕੰਪਲੇਂਟ ਦਿੱਤੀ ਆ ਆਪਾਂ ਕਿਸੇ
ਚਲੋ ਮੇਰੀ
ਕਰ ਲਾ, ਕਰ ਲਾ।
ਵਿਸ਼ੇ ਤੇ? ਐਦਾਂ ਨਾ ਕਰੀਏ।
ਮੈਨੇਜਰ ਸਾਹਿਬ ਨਾਲ ਗੱਲ ਕਰ ਲਓ।
ਸਾਡੀ ਜਨਾਬ, ਇੱਕ ਮਿੰਟ, ਸਾਡੀ ਕੰਪਲੇਂਟ ਦਿੱਤੀ ਹੋਈ ਹੈ, ਮਹੀਨੇ ਤੋਂ ਵੱਧ ਹੋ ਗਿਆ, ਟਾਈਮ ਟੂਮ ਲੰਘਾ ਕੇ ਆਏ ਹੋਏ ਆ।
ਸਾਡੀ ਤੁਹਾਨੂੰ
ਸਾਡਾ ਰਾਏ ਦੀ ਸ਼ਰਤ ਮੁਤਾਬਕ ਜਿੰਦਾ ਲਾ ਰਿਹਾ ਜਨਾਬ।
ਓਕੇ, ਚਲੋ ਕੋਈ ਗੱਲ ਨਹੀਂ, ਜਿਹੜਾ ਹੋ ਗਿਆ ਜੀ, ਹੁਣ ਇਸ ਤੋਂ ਬਾਅਦ ਤੁਸੀਂ ਆਪਾਂ ਮਾਹੌਲ ਨਾ ਇੱਥੋਂ ਦਾ ਖਰਾਬ ਹੋਣ ਦੇ।
ਦੂਜੀ ਬੇਨਤੀ ਨਹੀਂ ਸੁਣੋ ਵੀਰ ਜੀ, ਤੁਹਾਡੀ ਤੁਸੀਂ ਗੱਲ ਕਹਿਤੀ ਫਿਰ ਮੱਥਣਗੇ ਜੀ, ਫੇਰ
ਜੀ ਜੀ ਜੀ, ਪਰ ਪਲੀਜ਼ ਹੁਣ ਹੋ ਰਿਹਾ ਵੀ ਇਹਨੂੰ ਆਪਾਂ ਮਾਹੌਲ
ਸਰਦਾਰ ਚਰਨਜੀਤ ਸਿੰਘ ਜੀ,
ਫੇਰ ਅਸੀਂ ਠੀਕ ਹੈ ਜੀ।
ਅਸੀਂ ਬੁਲਾਉਂਦੇ ਆ, ਉਹਨਾਂ ਨੂੰ ਵੀ ਬੁਲਾਉਂਦੇ ਆ, ਬੁਲਾ ਬੈਠ ਕੇ ਆਪਾਂ ਜਿਹੜੀ ਗੱਲ ਟਾਕਿੰਗ ਨਾਲ ਗੱਲ ਹੋ ਸਕਦੀ ਹੈ, ਆਪਾਂ ਉਹਦੇ ਨਾਲ ਆਪਾਂ ਸੁਲਝਾ
ਠੀਕ ਹੈ ਜੀ। ਜੇ ਇਹਨੂੰ ਜਨਾਬ
ਕੋਈ ਗੱਲ ਨਹੀਂ, ਪਲੀਜ਼।
ਇੱਕ
ਸਾਰੀ ਮਾਲਕੀ ਆ ਜਾਂਦੇ ਜੀ ਬਸ। ਯਾਰ ਅਸੀਂ ਕਦੋਂ ਕਹਿਣਾ ਨਾ ਆਓ, ਜਿਹੜਾ ਮਸਲਾ ਉਹਨੂੰ ਬੈਠ ਕੇ ਹੱਲ ਕਰੋ।
ਜੀ ਇਹ ਕੋਈ ਜਿੰਦਾ ਲਾਉਣਾ ਵੀ ਕੋਈ ਮਸਲੇ ਦਾ ਹੱਲ ਤਾਂ ਨਹੀਂ।
ਜਿੰਦੇ ਵਾਲਾ ਵੀ ਜੇ ਪਹਿਲਾਂ ਤੁਸੀਂ ਕੇਸ ਜਿੱਤੋਗੇ ਦੇਣੇ ਤਾਂ ਜਿਹੜਾ ਆਰਡਰ ਲਿਆਏ ਆ, ਇੱਕ ਮਿੰਟ ਜੀ, ਜਿਹੜਾ ਸਾਡੇ ਕੋਲੇ ਤਾਂ ਆਰਡਰ ਲਿਆਏ ਵੀ ਭਾਈ ਅਸੀਂ ਕੇਸ ਜਿੱਤ ਗਏ, ਆਹ ਚੱਕੋ ਆਰਡਰ।
ਸੁਣੋ ਇੱਕ ਪਹਿਲਾਂ ਸੁਣ ਤਾਂ ਲੈ। ਆਪਾਂ ਬਾਈ ਹਾਂ ਸਾਰਾ ਨੂੰ ਆ ਗਿਆ ਜੀ। ਉਹਨੂੰ ਕਿੱਥੇ ਨੇ ਆਰਡਰ? ਉਹ ਆਰਡਰ ਦੇ ਦਿਓ, ਉਹ ਆਰਡਰ ਪੜ੍ਹਾ ਲਓ, ਕਰ ਲਓ ਵੀ ਮਸਲਾ ਕੀ ਹੈ। ਅਸੀਂ ਬਿਨਾਂ ਪੜ੍ਹੇ ਬਿਨਾਂ ਗੱਲ ਕੀਤੇ ਇਹ ਨਾ ਕਰੀਏ ਵੀ ਐ ਨਹੀਂ ਜੀ ਐ ਹੋ ਗਿਆ। ਆਪਾਂ ਜਵਾਨੀ ਗੱਲਾਂ ਨਾ ਕਰੀਏ। ਤੁਸੀਂ ਜਿਹੜਾ ਵੀ ਵਿਸ਼ਾ ਹੈਗਾ
ਅਸੀਂ ਤਾਂ ਸਾਰੀ ਮਾਰਕੀਟ ਕੋਈ ਨਹੀਂ ਕਹਿੰਦਾ ਵੀ ਕਿਰਾਇਆ ਨਹੀਂ ਦੇਣਾ, ਉਹ ਤਾਂ ਦੇਣਾ ਹੀ ਆ ਜੀ।
ਦਾ ਦਰਵਾਜ਼ਾ ਖੜਕਾਇਆ ਹਰ ਗੱਲ ਤੇ ਯਾਰ ਆਪਾਂ ਕਹਿੰਦੇ ਪੁਲਿਸ ਜੀ ਆਹ ਕਰਤਾ ਦਾ। ਯਾਰ ਅਸੀਂ ਜਿਹੜਾ ਮਸਲਾ ਚੱਲ
ਪਤਾ ਲੱਗ ਗਿਆ ਹੋਊ ਜੀ ਵੱਡਿਆਂ ਨੂੰ।
ਡੀਐਸਪੀ ਸਾਹਿਬ ਨੂੰ ਮੈਂ ਖੁਦ ਫੋਨ ਕੀਤਾ। ਗੱਲਾਂ ਕੀ ਕਰੀ ਜਾਂਦੇ ਆਪਾਂ, ਕੋਈ ਗੱਲਾਂ ਲੱਗਦੀਆਂ ਨੇ ਜਿਹੜੀਆਂ ਆਪਾਂ ਕਰੀ ਜਾਂਦੇ ਹਾਂ। ਹਾਂਜੀ
ਨਹੀਂ ਹੁਣ ਮੈਂ ਕਹਾਂ ਫਿਰ ਭੈਣ ਇਹ ਕੀ ਗੱਲ ਆ, ਪਤਾ ਤਾਂ ਲੱਗ
ਹਾਂਜੀ ਸਰ।
ਦੱਸ ਚੱਕਰ ਕੀ ਹੈ ਨਾ,
ਆਉਂਦਾ ਨਹੀਂ ਸਾਹਿਬ, ਨਹੀਂ ਆਉਂਦਾ।
ਹੁਣ ਧੱਕਾ ਉੱਥੇ ਹੋਇਆਗਾ, ਠੀਕ ਹੈ?
ਭੰਨ ਤੋੜ ਤਾਂ ਗਲਤ ਆਈ, ਇਹਦੀ ਦੁਕਾਨ ਤੋੜ ਗਈ ਸਾਰੀ।
ਲੋਕ ਹੋਏ ਵੀ ਉੱਥੇ ਧਰਨਾ ਦੇਵਾਂਗੇ, ਸਾਰਿਆਂ ਨੇ ਉੱਥੇ ਧਰਨਾ ਦਿਓ, ਠੀਕ ਹੈ? ਮੈਨੂੰ ਚੱਕ ਕੇ ਲੈ ਕੇ ਗਏ, ਇਹਨੂੰ ਮਾਰ ਕੇ, ਇਹਨੂੰ ਮੁਕਾ ਕੇ, ਫੇਰ ਕਹਿੰਦੇ ਆਪਾਂ ਆਪਣੇ ਸੈਟਿੰਗ ਕਰਨਗੇ। ਮੈਨੂੰ ਪਤਾ ਮੈਂ ਕਿਵੇਂ 150 ਬੰਦੇ ਚੋਂ ਹੋਇਆਗਾ, ਠੀਕ ਹੈ? ਮੈਂ ਕਿਹਾ ਮਾਰ ਦਿਓ, ਮੈਂ ਕਿਹਾ ਕੋਈ ਗੱਲ ਨਹੀਂ। ਸ਼ਟਰ ਬੰਦ ਕਰਾ ਕੇ ਮੈਂ ਧੱਕੇ ਨਾਲ, ਸਾਰੀ ਮੇਰੇ ਕੋਲ ਵੀਡੀਓ ਵੀ ਆ, ਉੱਥੇ ਅਸੀਂ ਧਰਨਾ ਲਾਵਾਂਗੇ।
ਵਪਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਪਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਪਾਰੀ ਏਕਤਾ ਜਿੰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਹੈਲੋ ਇੱਕ ਮਿੰਟ ਭਾਈ, ਸਾਡੇ ਨੁਕਸਾਨ ਹੋ ਗਿਆ ਵੀਰੇ। ਮੈਂ ਪ੍ਰਧਾਨ ਹਾਂ।
ਬੈਠ ਦੀ ਲੋੜ, ਕੋਈ ਲੋੜ ਹੈ ਨਹੀਂ ਕੁਛ
ਉਹ ਸਾਰਿਆਂ ਨੂੰ ਲੋੜ ਯਾਰ, ਕੋਈ ਗੱਲ ਨਹੀਂ।
ਉਹ ਵੀ ਪਤਾ
ਰੱਖਦੇ ਆ। ਲੱਕੀ ਕੰਡਾ ਹੈਗਾ, ਮੈਂ ਮਾਰਕੀਟ ਦਾ ਪ੍ਰਧਾਨ ਆ। ਐਸਜੀਪੀਸੀ ਨਾਲ ਡੇਰੇ ਦਾ ਵਿਵਾਦ ਚੱਲ ਰਿਹਾ ਸੀਗਾ। ਡੇਰੇ ਨੇ ਮੈਨੂੰ ਸਰਬਸੰਮਤੀ ਨਾਲ ਦੁਕਾਨਾਂ ਦਾ ਪ੍ਰਧਾਨ ਮਾਰਕੀਟ ਦਾ ਬਣਾਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਟਾਰਗੇਟ ਕੀਤਾ। ਆ ਕੇ ਮੇਰੇ ਕੋਲ 100 150 ਬੰਦਾ ਹਥਿਆਰਾਂ ਨਾਲ ਲੈਸ ਸੀ, ਮੇਰੇ ਕੈਮਰੇ ਚੱਲਦੇ ਨੇ, ਆ ਕੇ ਮੈਨੂੰ ਖਿੱਚ ਲਿਆ। ਕਹਿੰਦੇ ਇਹਨੂੰ ਮਾਰ ਮੁਕਾ ਕੇ ਇੱਕ ਤਾਂ ਇਹਦੀ ਦੁਕਾਨ ਨੂੰ ਜਿੰਦਾ ਲਾ ਦਿਓ, ਠੀਕ ਹੈ ਜੀ। ਇੱਕ ਤਾਂ ਮੇਰੀ ਦੁਕਾਨ ਨੂੰ ਜਿੰਦਾ ਲਾਤਾ ਜੀ ਇਹਨਾਂ ਨੇ, ਠੀਕ ਹੈ। ਕਹਿੰਦੇ ਇਹਨੂੰ ਮਾਰ ਮੁਕਾ ਕੇ ਗੱਡੀ ਦੇ ਵਿੱਚ ਸਿੱਟ ਲਓ। ਪੂਰੇ ਹਥਿਆਰਾਂ ਨਾਲ ਲੈਸ ਸੀ, ਇਹਨਾਂ ਕੋਲ ਕਿਰਪਾਨਾਂ ਸੀ, ਇਹਨਾਂ ਕੋਲ ਹਥਿਆਰ ਸੀਗੇ। ਤੇ ਕਹਿੰਦੇ ਤੂੰ ਕੌਣ ਹੁੰਨਾ ਹੈਗਾ? ਕਹਿੰਦੇ ਡੇਰੇ ਨਾਲ ਸਾਡਾ ਵਿਵਾਦ ਹੈ, ਅਸੀਂ ਤੁਹਾਡੇ ਤੋਂ ਕਿਰਾਇਆ ਲਵਾਂਗੇ। ਇਹ ਐਸਜੀਪੀਸੀ ਆਪਣਾ ਇਹ ਹਾਰ ਚੁੱਕੀ ਹੈ, ਕੇਸ ਹਾਰ ਚੁੱਕੀ ਆ, ਹਾਈ ਕੋਰਟ 'ਚੋਂ ਇਹ ਕੇਸ ਹਾਰ ਚੁੱਕੀ ਸੀ, ਜਿਹਦੇ ਮਾਲਕ ਪਿਆਰਾ ਸਿੰਘ ਸੀਗੇ। ਇਹਨਾਂ ਨੇ ਫਿਰ ਸੁਪਰੀਮ ਕੋਰਟ 'ਚ ਕੇਸ ਚੱਲ ਕੀਤਾ, ਸੁਪਰੀਮ ਕੋਰਟ 'ਚ ਇਹਨਾਂ ਨੇ ਕੇਸ ਵਾਪਸ ਲੈ ਲਿਆ ਵੀ ਅਸੀਂ ਕੋਈ ਕੇਸ ਨਹੀਂ ਲੜਨਾ ਚਾਹੁੰਦੇ। ਉਸ ਤੋਂ ਬਾਅਦ ਸਾਰੇ ਦੁਕਾਨਦਾਰ, ਜਿੰਨੀ ਵੀ 250-300 ਦੁਕਾਨ ਆ ਗਈ, ਸਾਰੇ ਕਿਰਾਇਆ ਪਿਆਰਾ ਸਿੰਘ ਨੂੰ ਦੇਣਾ ਸ਼ੁਰੂ ਕਰਤਾ ਜੀ। ਉਸ ਤੋਂ ਬਾਅਦ ਜਦੋਂ ਸਾਡੀ ਇੱਕ ਕਮੇਟੀ ਬਣੀ, ਉਸ ਤੋਂ ਬਾਅਦ ਆਉਣ ਸਾਰ ਇਹਨਾਂ ਨੇ ਸਾਡੇ ਤੇ ਧਾਵਾ ਬੋਲਤਾ। ਇਸ ਤਰ੍ਹਾਂ ਸੋਬਤੀ ਬੈਠੇ ਸੀਗੇ, ਜੇ ਅਸੀਂ ਉੱਥੋਂ ਨਾ ਬਚਦੇ, ਇਹਨਾਂ ਨੇ ਸਾਨੂੰ ਉੱਥੇ ਮਾਰ ਮੁਕਾ ਕੇ ਸੱਟ ਜਾਣਾ ਸੀਗਾ, ਕਿਉਂਕਿ ਐਸਜੀਪੀਸੀ ਦੇ ਹੁਣ ਵੀ ਤੁਸੀਂ ਗੁਰਦੁਆਰੇ 'ਚ ਜਾ ਕੇ ਦੇਖ ਲਓ, ਪੂਰੇ ਇਹਨਾਂ ਦੇ ਹਥਿਆਰ ਪਏ ਨੇ ਉੱਥੇ। ਇੱਥੇ ਵੀ ਹਥਿਆਰ ਲੈ ਕੇ ਆਏ ਨੇ, ਤੁਸੀਂ ਹੁਣੀ ਜਾ ਕੇ ਚੈੱਕ ਕਰ ਲਓ। ਸਾਰਾ ਜਿੰਨਾ ਵੀ ਹਥਿਆਰ ਹੈਗਾ, ਜਿੰਨੀਆਂ ਵੀ ਇਹਨਾਂ ਕੋਲ ਕਿਰਪਾਨਾਂ, ਜਿੰਨੇ ਵੀ ਹਥਿਆਰ ਨੇ, ਉਹ ਸਾਹਮਣੇ ਬੀਬੀ ਪ੍ਰਧਾਨ ਕੌਰ ਗੁਰਦੁਆਰੇ ਦੇ ਵਿੱਚ ਇਹਨਾਂ ਦਾ ਲੈਸ ਨਾਲ ਉਹਦੇ ਨਾਲ ਹਥਿਆਰਾਂ ਨਾਲ ਲੈਸ ਹੋਏ ਬੈਠੇ ਨੇ ਸਾਰੇ ਨਿਹੰਗ ਨੂੰ ਗਏ। ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਦੇਖੋ, ਅਸੀਂ ਕਿਰਾਏਦਾਰ ਹਾਂ, ਠੀਕ ਹੈ, ਅਸੀਂ ਮਾਲਕ ਥੋੜ੍ਹੀ ਹਾਂ। ਜਿਹੜਾ ਮਾਲਕ ਆ, ਪੁਲਿਸ ਪ੍ਰਸ਼ਾਸਨ, ਡੀਸੀ ਸਾਹਿਬ ਨੂੰ ਚਾਹੀਦਾ ਉਹ ਆ ਕੇ ਵਿੱਚ ਇੱਥੇ ਗੱਲ ਕਰਨ। ਜਿਹੜਾ ਮਾਲਕ ਅਸੀਂ ਤਾਂ ਉਹਨੂੰ ਕਿਰਾਇਆ ਦੇ ਦਾਂਗੇ। ਸਾਡਾ ਕੀ ਇਹ 'ਚ ਨੁਕਸਾਨ? ਸਾਡਾ ਕਿਉਂ ਨੁਕਸਾਨ ਕਰ ਰਹੇ ਨੇ? ਸਾਨੂੰ ਸਾਡਾ ਨੁਕਸਾਨ ਕਰਦਾ, ਸਾਡੀ ਲੱਤ ਬਾਂਹ ਤੋੜੇ, ਸਾਨੂੰ ਮਾਰ ਜਾਂਦੇ, ਅਸੀਂ ਕੀ ਕਰਦੇ? ਇਸ ਤਾਂ ਡਰਦੇ ਮਾਰੇ ਇਸ ਤਾਂ ਸਾਨੂੰ ਕੱਢ ਕੇ ਬਾਹਰ ਕੱਢ ਲਿਆ। ਪੁਲਿਸ ਕੋਈ ਪਹੁੰਚੀ? ਮੇਰੇ ਕੋਲ ਫੋਨ ਨੰਬਰ ਦੀ ਡਿਟੇਲ ਆ, ਮੈਂ ਫੋਨ ਕੀਤਾ, ਡੀਐਸਪੀ ਸਾਹਿਬ ਨੇ ਫੋਨ ਨਹੀਂ ਚੱਕਿਆ, ਸਾਰਿਆਂ ਨੂੰ ਫੋਨ ਲਾਏ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਪੁਲਿਸ ਪਹੁੰਚੀ ਹੈ। ਪੁਲਿਸ ਆ ਕੇ ਹੁਣ ਐਂ ਕਹਿ ਰਹੀ ਆ ਵੀ ਤੁਸੀਂ ਸਾਡੇ ਦਫ਼ਤਰ 'ਚ ਆ ਜਾਓ, ਉੱਥੇ ਬਹਿ ਕੇ ਅਸੀਂ ਮਸਲਾ ਹੱਲ ਕਰਾਂਗੇ। ਉੱਥੇ ਕਿਉਂ ਕਰਾਂਗੇ? ਅਸੀਂ ਮਸਲਾ ਹੱਲ ਇੱਥੇ ਕਰਾਂਗੇ। ਜੋ ਸਾਡੀ ਮਾਰਕੀਟ ਨਾਲ ਧੱਕਾ ਹੋਇਆਗਾ, ਪੁਲਿਸ ਪ੍ਰਸ਼ਾਸਨ ਇੱਥੇ ਆਵੇ, ਇੱਥੇ ਆ ਕੇ ਪੁੱਛੇ ਵੀ ਕੀ ਗੱਲਬਾਤ ਹੋਈ ਹੈ, ਕੀ ਨੁਕਸਾਨ ਹੋਇਆ ਸਾਡਾ। ਵਪਾਰੀ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਹੜੇ ਇਹ ਗੁੰਡਾਗਰਦੀ ਕਰਦੇ। ਇਹ ਗੁੰਡਾਗਰਦੀ ਇਹਨਾਂ ਨੇ, ਇਹੀ ਗੁੰਡਾਗਰਦੀ ਅਕਾਲੀ ਦਲ ਦੇ ਰਾਜ ਵਿੱਚ ਵੀ ਕੀਤੀ ਸੀ, ਤਾਂ ਹੀ ਅੱਜ ਇਹ ਨੇ ਸੀਟਾਂ ਦੋ ਆਈਆਂ ਨੇਗੀਆਂ, ਤਿੰਨ ਆਈਆਂ ਨੇ, ਇਹਨਾਂ ਨੂੰ ਜ਼ੀਰੋ ਕਰਕੇ ਤਾਂ ਹੀ ਇਹਨਾਂ ਦੀ ਬਦਮਾਸ਼ੀ ਕਰਕੇ ਇਹਨਾਂ ਨੇ ਹੁਣ ਬਦਮਾਸ਼ੀ ਇੱਥੇ ਸ਼ੁਰੂ ਕਰਤੀ ਇਹਨਾਂ ਨੇ ਦੁਬਾਰੇ।
ਸਿੰਘ ਸਾਹਿਬ, ਗੱਲ ਸੁਣ ਲਓ ਇੱਕ, ਐਦਾਂ ਨਾ ਧੱਕਾ ਕਰੋ।
ਰਾਜਾ ਜੀ, ਕਾਨੂੰਨ ਹੀ ਹੋ ਰਿਹਾ, ਹੋਰ ਕਿਹੜਾ ਕਾਨੂੰਨ ਹੋ ਰਿਹਾ?
ਕੀ ਕਾਨੂੰਨ ਹੋ ਰਿਹਾ?
ਇਹ ਸਾਰਾ ਕਾਨੂੰਨ ਹੀ ਹੈ ਜੀ।
ਨਹੀਂ, ਸੌਰੀ, ਸਾਨੂੰ ਦੱਸੋ ਲਾਈ।
ਤੁਹਾਡੀ ਸੁਣੀ ਕਿਸੇ ਨੇ?
ਨਹੀਂ, ਸੌਰੀ, ਇਹ ਕਦੋਂ ਆਏ ਸਾਡੇ ਕੋਲ?
ਤੁਹਾਡੀ ਸੁਣੀ ਕਿਸੇ ਨੇ?
ਕਦੋਂ ਸਾਨੂੰ ਦੱਸਿਆ?
ਤੁਸੀਂ ਬਾਬੇ ਪਿਆਰੇ ਨੂੰ ਸਾਧ ਬਣਾਇਆ ਰੱਬ।
ਸਰ ਸਾਹਿਬ, ਅਸੀਂ ਮੇਰੀ ਬੇਨਤੀ
ਜਨਾਬ ਬਾਈ ਜੀ, ਤੁਹਾਡੇ ਨਾਲ ਸਾਡੀ ਕੋਈ ਉਹ ਨਹੀਂ।
ਸਰਦਾਰ ਚਰਨਜੀਤ ਜੀ, ਤੁਹਾਡਾ ਹੱਕ ਹੈ ਵੀ ਤੁਸੀਂ ਸਾਨੂੰ ਅੰਦਰ ਕਰ ਦਿਓ। ਤੁਸੀਂ ਲਿਆਓ ਫੋਰਸ ਲਿਆ ਤੇ ਮੈਂ ਸਕਤੀ ਹਾਂ।
ਨਹੀਂ, ਜੇ ਲੋੜ ਪਈ ਇਹ ਵੀ ਕਰਾਂਗੇ, ਕੋਈ ਗੱਲ।
ਤਾਂ ਕਰ ਦਿਓ, ਕਰ ਦੀ ਸਰਦਾਰ ਜੀ, ਕਰ ਦਿਓ।
ਪਲੀਜ਼ ਪਲੀਜ਼, ਇਦਾਂ ਨਾ ਗੱਲ ਕਰੀਏ ਆਪਾਂ, ਇਹ ਵੀ ਆਪਾਂ ਸੁਣ ਤਾਂ ਲਓ ਸਰ ਸਾਹਿਬ, ਸਾਡੀ ਬੇਨਤੀ ਆ ਜਿਹੜਾ ਕੁਝ ਹੈਗਾ ਤੁਸੀਂ ਦੱਸੋ ਕਦੋਂ ਆਏ ਸਾਡੇ ਕੋਲੇ, ਕੋਈ ਕੰਪਲੇਂਟ ਦਿੱਤੀ ਆ ਆਪਾਂ ਕਿਸੇ ਵਿਸ਼ੇ ਤੇ?
ਹੁਣ ਜਨਾਬ ਆ ਗਿਆ ਪਹਿਲਾਂ ਤਾਂ ਸਾਨੂੰ ਕਰ ਲਾ ਗੱਲ, ਕਰ ਲਾ, ਕਰ ਲਾ ਮੈਨੇਜਰ ਸਾਹਿਬ
ਐਦਾਂ ਨਾ ਕਰੀਏ।
ਸਾਡੀ ਜਨਾਬ ਇੱਕ ਮਿੰਟ, ਸਾਡੀ
ਨਾਲ ਗੱਲ ਕਰ ਲਓ।
ਸਾਡੀ ਤੁਹਾਨੂੰ
ਕੰਪਲੇਂਟ ਦਿੱਤੀ ਹੋਈ ਹੈ, ਮਹੀਨੇ ਤੋਂ ਵੱਧ ਹੋ ਗਿਆ, ਟਾਈਮ ਟੂਮ ਲੰਘਾ ਕੇ ਆਏ ਹੋਏ ਆ। ਸਾਡਾ ਕਿਰਾਇਆ ਵੀ ਸਾਡੇ ਮੁਤਾਬਕ ਜਿੰਦਾ ਲਾ ਰਿਹਾ ਜਨਾਬ।
ਓਕੇ, ਚਲੋ ਕੋਈ।
ਕਮੇਟੀ ਦਾ ਜੀ ਇਹ ਕਿਰਾਏ ਦਾ ਰੌਲਾ ਜੀ, ਕਿਰਾਇਆ ਲੈਣ ਦਾ ਮਹੰਤ ਜੀ ਉਹਦਾ ਰੌਲਾ ਗਾ ਜੀ।
ਚਲੋ ਕੋਈ ਬਿਆਨਬਾਜ਼ੀ ਨਹੀਂ ਕਰਨੀ। ਆਜੋ ਆਜੋ, ਨੇ ਪੁੱਛਣਾ ਮੇਰੇ ਤੋਂ ਪੁੱਛਿਆ, ਕੋਈ ਬਿਆਨਬਾਜ਼ੀ ਨਾ।
ਠੀਕ ਹੈ ਜੀ।
ਕਿਸੇ ਤੋਂ ਕਿਸੇ ਨੂੰ ਕੋਈ ਬਿਆਨਬਾਜ਼ੀ ਨਹੀਂ। ਉਹ ਬੈਠ ਹੀ ਆ ਪੁੱਤ, ਤੈਨੂੰ ਦੱਸਣ ਡਿਆ ਆਇਆ।
ਪੁਲਿਸ ਨੇ ਭਜਾਤੇ, ਆਪਾਂ ਖੜੇ ਤਾਂ ਦਈਏ ਸਰ ਇੱਥੇ।
ਹੁਣੇ ਪੁੱਛ ਲਿਆ ਤੇ ਮੈਂ ਤੇਰੇ ਸਾਹਮਣੇ ਪੁੱਛੂਗਾ ਤਾਂ ਮੈਂ ਕਿਹਾ ਸੱਤ ਜੀ ਨੂੰ ਸੱਦਣਾ ਹੀ। ਉਹ ਸਰਪਾਲ ਤੇਰੀ ਜਾਂਦਾ।
ਕੰਮ ਵਧੂਗਾ ਲੱਗਦਾ ਹੈ। ਤੇਰੇ ਨਾਲ ਜਾਣਾ, ਇਹਨਾਂ ਕਿਸੇ ਹੋਰ ਜਾਣਾ ਅੱਜ ਅੱਗੇ ਸੀ।
ਯਾਰ ਅਸੀਂ ਕਦੋਂ ਕਹਿਣਾ ਨਾ ਆਓ, ਜਿਹੜਾ ਮਸਲਾ ਉਹਨੂੰ ਬੈਠ ਕੇ ਹੱਲ ਕਰੋ।
ਧਰਮੀ ਜੀ, ਇਹ ਕੋਈ ਜਿੰਦਾ ਲਾਉਣਾ ਵੀ ਕੋਈ ਮਸਲੇ ਦਾ ਹੱਲ ਤਾਂ ਨਹੀਂ ਹੈਗਾ।
ਜਿੰਦੇ ਵਾਲਾ ਵੀ ਜੇ ਪਹਿਲਾਂ ਤੁਸੀਂ ਕੇਸ ਜਿੱਤੋਗੇ ਦੇਣੇ ਤਾਂ ਜਿਹੜਾ ਆਰਡਰ ਲਿਆਏ ਆ, ਇੱਕ ਮਿੰਟ ਜੀ, ਜਿਹੜਾ ਸਾਡੇ ਕੋਲੇ ਤਾਂ ਆਰਡਰ ਲਿਆਏ ਵੀ ਭਾਈ ਅਸੀਂ ਕੇਸ ਜਿੱਤ ਗਏ, ਆਹ ਚੱਕੋ ਆਰਡਰ।
ਸੁਣੋ ਇੱਕ ਮਿੰਟ, ਉਹ ਇੱਕ ਪਹਿਲਾਂ ਸੁਣ ਤਾਂ ਲੈ। ਹਾਂ, ਮੇਰਾ ਨੂੰ ਆ ਗਿਆ ਕਿੱਥੇ ਨੇ ਆਰਡਰ? ਉਹ ਆਰਡਰ ਦੇ ਦਿਓ, ਉਹ ਆਰਡਰ ਪੜ੍ਹਾ ਲਓ, ਕਰ ਲਓ ਵੀ ਮਸਲਾ ਕੀ ਹੈ। ਅਸੀਂ ਬਿਨਾਂ ਪੜ੍ਹੇ ਬਿਨਾਂ ਗੱਲ ਕੀਤੇ ਇਹ ਨਾ ਕਰੀਏ ਵੀ ਐ ਨਹੀਂ ਜੀ ਐ ਹੋ ਗਿਆ। ਆਪਾਂ ਜਵਾਨੀ ਗੱਲਾਂ ਨਾ ਕਰੀਏ।
ਅਸੀਂ ਤਾਂ ਸਾਰੀ ਮਾਰਕੀਟ ਕੋਈ ਨਹੀਂ ਕਹਿੰਦਾ ਵੀ ਕਿਰਾਇਆ ਨਹੀਂ ਦੇਣਾ, ਉਹ ਤਾਂ ਦੇਣਾ ਹੀ ਹੈ ਜੀ।
ਤੁਸੀਂ ਜਿਹੜਾ ਵੀ ਵਿਸ਼ਾ ਹੈਗਾ ਦਾ ਦਰਵਾਜ਼ਾ ਖੜਕਾਇਆ ਹਰ ਗੱਲ ਤੇ ਯਾਰ ਆਪਾਂ ਕਹਿੰਦੇ ਪੁਲਿਸ ਜੀ ਆਹ ਕਰਤਾ ਦਾ।
ਹੈਲੋ ਇੱਕ ਮਿੰਟ ਭਾਈ, ਸਾਡੇ ਨੁਕਸਾਨ ਹੋ ਗਿਆ ਵੀਰੇ। ਮੈਂ ਪ੍ਰਧਾਨ ਹਾਂ ਮਾਰਕੀਟ ਦਾ। ਬੈਠ ਦੀ ਲੋੜ, ਕੋਈ ਲੋੜ ਸਾਰੀ ਕੁਛ ਹੈ, ਇੱਕ ਬੰਦੇ ਉਹ ਵੀ ਪਤਾ ਨਹੀਂ ਰੱਖਦੇ ਨਹੀਂ ਉੱਥੇ ਕੋਈ ਨਹੀਂ ਆਉਣਾ ਚਾਹੀਦਾ। ਧੱਕਾ ਕਰਿਆ, ਪੁੱਛੋ ਇਹਨਾਂ ਨੂੰ ਵੀ ਕੌਣ ਮਾਰਦਾ, ਇਹਨਾਂ ਨੂੰ ਪੁੱਛੋ। ਸਾਰੀ ਮਾਰਕੀਟ ਦੇ ਇਹਨਾਂ ਨੇ ਧੱਕੇ ਨਾਲ ਸ਼ਟਰ ਭੰਨਤੇ, ਮੇਰੇ ਅੰਦਰੋਂ ਭੰਨਤੀ ਦੁਕਾਨ ਆ। ਇਹਨਾਂ ਨੇ ਧੱਕਾ ਕੀਤਾ ਮੇਰੇ ਨਾਲ, ਕਹਿੰਦੇ ਤੂੰ ਪ੍ਰਧਾਨ ਆ, ਤੇ ਪੂਰਾ ਇਹਨਾਂ ਨੇ ਪੂਰਾ ਟਾਰਗੇਟ ਬਣਾਇਆ। ਜੇ ਕੈਮਰੇ ਨਾ ਚੱਲਦੇ ਤਾਂ ਇਹਨਾਂ ਨੇ ਮੈਨੂੰ ਅੰਦਰ ਹੀ ਮਾਰ ਦੇਣਾ ਸੀਗਾ। ਜੋ ਮੈਂ ਇਹਨਾਂ ਨੂੰ ਕਿਹਾ ਕੈਮਰੇ ਚੱਲ ਰਹੇ ਨੇ, ਠੀਕ ਹੈ।
ਆਹ ਰਿਪੋਰਟ ਬਿਨਾਂ ਰਿਪੋਰਟ ਦਿਓ ਚੌਂਕੀ ਪ੍ਰਧਾਨ ਇਹਦੀ ਹੁਣ ਵੀਡੀਓ ਬਣਾ ਕੇ
ਇਹ ਸਾਰੇ ਤੋੜ ਕੇ ਗਿਆ, ਦੇਖੋ ਸਭ ਸਾਰੇ ਦੇਖ ਰਹੇ ਹੋਗੇ। ਪਹਿਲਾਂ ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ ਐਸਜੀਪੀਸੀ ਦੇ
ਇਹਨਾਂ ਕੋਲੇ ਅੱਜ ਦੀ ਘੜੀ ਕੋਈ ਅਧਿਕਾਰ ਨਹੀਂ, ਕੇਸ ਹਾਰ ਚੁੱਕੇ।
12 ਵਜੇ ਤੱਕ ਜਮ੍ਹਾਂ ਕਰਵਾਉਣ ਦੀ ਕਿਰਪਾਲਤਾ ਕਰਨ। ਦੁਬਾਰਾ ਫੇਰ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਪਾਸ ਗੁਰਦੁਆਰਾ ਬਾਬਾ ਗਾਂਧਾ ਸਿੰਘ ਜੀ ਦੇ ਦੁਕਾਨਾਂ ਕਿਰਾਏ ਤੇ ਨੇ, ਆਪਣਾ ਬਣਦਾ ਕਿਰਾਇਆ ਬਕਾਇਆ 12 ਵਜੇ ਤੱਕ ਜਮ੍ਹਾਂ ਕਰਵਾਉਣ ਦੀ ਕਿਰਪਾਲਤਾ ਕਰਨ।
ਮਸਲਾ ਉਲਝਿਆ ਹੈਗਾ, ਦੁਕਾਨਦਾਰ ਤੇ ਯਾਨੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਹਮੋ ਸਾਹਮਣੇ ਦਿਖਾਈ ਦੇ ਰਿਹਾ ਹੈਗਾ ਪੂਰੇ।
ਅੱਜ ਸ਼੍ਰੋਮਣੀ ਕਮੇਟੀ ਦੇ ਕੁਝ ਕਰਮਚਾਰੀ ਆਏ ਸੀ, ਜਿਹੜੇ ਉਹ ਕਿਰਾਏ ਨੂੰ ਲੈ ਕੇ ਇਕੱਠੇ ਹੋਏ ਸੀ ਕਿ ਕੁਝ ਦੁਕਾਨਦਾਰ ਉਹਨਾਂ ਦਾ ਕਿਰਾਇਆ ਨਹੀਂ ਦਿੰਦੇ ਤੇ ਬਟ ਜਿਹੜੇ ਦੁਕਾਨਦਾਰ ਨੇ ਉਹ ਕਹਿੰਦੇ ਆ ਜੀ ਅਜੇ ਮਤਲਬ ਮਾਨਯੋਗ ਅਦਾਲਤ ਦੇ ਵਿੱਚ ਕੋਈ ਫੈਸਲਾ ਹੋਇਆ ਹੈ, ਉਹ ਕਮੇਟੀ ਦੇ ਉਲਟ ਹੋਇਆ ਦੱਸਦੇ ਨੇ। ਬਟ ਉਹ ਫੈਸਲਿਆਂ ਪ੍ਰਤੀ ਅਸੀਂ ਹੁਣ ਦੋਨਾਂ ਧਿਰਾਂ ਨੂੰ ਬੁਲਾ ਲਿਆ। ਦੋਨਾਂ ਨੂੰ ਬੁਲਾ ਕੇ ਸੀਨੀਅਰ ਅਫਸਰਾਂ ਦੀ ਹਾਜ਼ਰੀ ਦੇ ਵਿੱਚ ਬਿਠਾ ਕੇ ਦੋਨਾਂ ਦੀ ਗੱਲ ਸੁਣ ਕੇ ਜੋ ਵੀ ਹੋਏਗਾ ਉਹਦੇ ਅਨੁਸਾਰ ਜਿਹੜਾ ਫੈਸਲਾ ਕੀਤਾ ਜਾਊਗਾ। ਬਟ ਜਿਹੜਾ ਹੈਗਾ ਸੀ, ਜਿਹੜੇ ਕਮੇਟੀ ਦੇ ਕਰਮਚਾਰੀ ਆਏ ਸੀ, ਉਹਨਾਂ ਨੂੰ ਅਸੀਂ ਸਮਝਾ ਕੇ ਭੇਜ ਦਿੱਤਾ ਵੀ ਇੱਦਾਂ ਕੋਈ ਵੀ ਮਾਹੌਲ ਹੈ ਜਿਹੜਾ ਆਪਾਂ ਸ਼ਹਿਰ ਦਾ ਖਰਾਬ ਨਾ ਕਰੀਏ। ਉਹਦੇ ਪ੍ਰਤੀ ਅਸੀਂ ਦੁਕਾਨਦਾਰਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਆਪਾਂ ਇਹਨੂੰ ਜਿਹੜੇ ਮਾਹੌਲ ਨੂੰ ਪ੍ਰੋਪਰ ਬਣਾ ਕੇ ਰੱਖੀਏ ਤੇ ਕੋਈ ਵੀ ਮਸਲਾ ਐਸਾ ਨਹੀਂ ਜਿਹਦਾ ਗੱਲਬਾਤ ਦੇ ਰਾਹੀਂ ਹੱਲ ਨਾ ਹੋ ਸਕੇ।
ਲੜਾਈ ਝਗੜਾ ਵੀ ਹੋਇਆ ਸਰ ਇਹ?
ਨਹੀਂ, ਲੜਾਈ ਝਗੜਾ ਅਜੇ ਤੱਕ ਕੋਈ ਲੜਾਈ ਝਗੜੇ ਦੀ ਖਬਰ ਨਹੀਂ ਹੈਗੀ। ਅਸੀਂ ਮੌਕੇ ਤੇ ਆ ਗਏ ਹਾਂ। ਸਿਰਫ ਉਹ ਕਹਿ ਰਹੇ ਸੀ ਕਿ ਜੀ ਸਾਡਾ ਕਿਰਾਇਆ ਨਹੀਂ ਦਿੱਤਾ ਜਾ ਰਿਹਾ, ਜਿਹਦੇ ਕਰਕੇ ਅਸੀਂ ਜਿੰਦੇ ਲਾਵਾਂਗੇ। ਅਸੀਂ ਉਹਨਾਂ ਨੂੰ ਰੋਕ ਦਿੱਤਾ ਕਿ ਜਿਹੜਾ ਮਸਲੇ ਦਾ ਹੱਲ ਗੱਲਬਾਤ ਰਾਹੀਂ ਕਰਾਂਗੇ।
ਕਿੰਨੇ ਉਸ ਦੁਕਾਨਾਂ ਨੂੰ ਜਿੰਦੇ ਲਾ ਕੇ ਫਿਰ ਉਹਦਾ ਕੀ ਹੋਊਗਾ ਜੀ?
ਕੋਈ ਗੱਲ ਨਹੀਂ ਜੀ, ਉਹ ਦੇਖਿਆ ਜਾਊਗਾ।
ਕਿੰਨੀਆਂ ਦੁਕਾਨਾਂ?
ਜਿਹੜਾ ਪ੍ਰਾਪਰਟੀ ਡਿਸਪਿਊਟ ਨੇ, ਪ੍ਰਾਪਰਟੀ ਡਿਸਪਿਊਟ ਦੇ ਵਿੱਚ ਸਿੱਧੇ ਤੌਰ ਤੇ ਪੁਲਿਸ ਦਾ ਹੋਰ ਨਹੀਂ ਹੁੰਦਾ। ਉਹਨੂੰ ਜਿਹੜੇ ਫੈਸਲੇ ਨੇ ਉਹ ਵੀ ਦੇਖੇ ਜਾਣਗੇ ਕਿ ਕੀ ਫੈਸਲੇ ਆ, ਕਿਹਦੇ ਹੱਕ 'ਚ ਆਇਆ, ਕਿਹਦੇ ਖਿਲਾਫ ਆਇਆ। ਉਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਜਿਹੜਾ ਹੈਗਾ ਇਹ ਮਸਲੇ ਦਾ ਹੱਲ ਅਸੀਂ ਗੱਲਬਾਤ ਰਾਹੀਂ ਕੱਢਣ ਦੀ ਕੋਸ਼ਿਸ਼ ਕਰਾਂਗੇ। ਦੋਨਾਂ ਤਰ੍ਹਾਂ ਨੂੰ ਅਸੀਂ ਬੁਲਾ ਲਿਆ।
ਕਿੰਨੀਆਂ ਦੁਕਾਨਾਂ ਨੂੰ ਜਿੰਦੇ ਲਾਏ ਹੈਗੇ ਸਰ?
ਨਹੀਂ, ਅਜੇ ਤੱਕ ਇਹ ਮੌਕੇ ਤੇ ਖੜੇ ਆ, ਕੋਈ ਗਿਣਤੀ ਬਾਰੇ ਨਹੀਂ ਪਤਾ ਲੱਗਿਆ, ਚੈੱਕ ਕਰਦੇ ਹਾਂ।
Thank you.